ਇੱਕ ਬੱਚਾ ਜਿਹੜਾ ਵਿਦੇਸ਼ ਦੀ ਧਰਤੀ ਤੇ ਜੰਮਿਆ, ਚਾਹੇ ਉਹ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਕਿਤੇ ਵੀ ਜੰਮਿਆ, ਉਹ ਇੱਥੋਂ ਦੀ ਆਬੋ ਹਵਾ 'ਚ ਉਹਨੇ ਜਨਮ ਲਿਆ, ਇੱਥੇ ਹੀ ਉਹਦਾ ਬਚਪਨ ਲੰਘਿਆ, ਉਹ ਉਹਨਾਂ ਗਲੀਆਂ 'ਚ ਖੇਡਿਆ ਨਹੀਂ, ਉਹਨਾਂ ਦੋਸਤਾਂ ਨਾਲ ਨਹੀਂ ਵਿਚਰਿਆ ਜਿਹੜੇ ਪਿੰਡ 'ਚ ਰਹਿਣ ਵਾਲੇ ਆ।
ਪੰਜਾਬ ਦੀ ਰੋਟੀ ਨਹੀਂ ਖਾਊਗਾ, ਪੀਜ਼ਿਆਂ ਤੇ ਹੋ ਜਾਊਗਾ, ਮਤਲਬ ਆਪਾਂ ਤਾਂ ਕਲਚਰ ਛੱਡਤਾ ਪਿੱਛੇ ਉੱਥੇ।
ਹਾਂ, ਇਹਦੇ ਮਾਰੇ ਤਾਂ ਆਪਾਂ ਲੈ ਕੇ ਗਏ ਸੀ ਉਹਨੂੰ। ਇੰਟਰਸਟਿੰਗ, ਸਾਡੇ ਹੁੰਦਿਆਂ ਇੱਕ ਤੂਤਾਂ ਵਾਲੇ ਖੂਹ ਨਾਂ ਦਾ ਨਾਵਲ ਹੁੰਦਾ ਸੀ, ਸ਼ਾਇਦ ਆਮ ਲੋਕਾਂ ਨੇ ਸੁਣਿਆ ਜਿਹੜੇ ਪੜ੍ਹੇ ਆ। ਉਹਦੇ 'ਚ ਸਾਨੂੰ ਪੁਰਾਣੇ ਪੰਜਾਬ ਦੀਆਂ, ਨਵੇਂ ਪੰਜਾਬ ਦੀਆਂ ਸਾਰੀਆਂ ਕਹਾਣੀਆਂ ਪੜ੍ਹਨ ਨੂੰ ਮਿਲਦੀਆਂ ਸੀ। ਅਸੀਂ ਉਹ ਪੜ੍ਹਦੇ ਸੀ, ਦਿਮਾਗ 'ਚ ਉਹ ਚੀਜ਼ਾਂ ਚੱਲਦੀਆਂ ਸੀ, ਵੱਡੇ ਛੋਟੇ ਨੂੰ ਕਿਵੇਂ ਮਤਲਬ ਬੁਲਾਉਣਾ ਹੈ। ਉਹ ਜਿਹੜੀ ਅੱਗੇ ਆਮ ਪੜ੍ਹਾਈ ਸੀ ਨਾ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਲੇਖ ਹੁਣ ਇੱਥੇ ਤਾਂ ਨਹੀਂ ਨਾ ਕੋਈ ਪੜ੍ਹਾਉਂਦਾ, ਜਾਂ ਮਹਾਰਾਜਾ ਰਣਜੀਤ ਸਿੰਘ ਦਾ ਲੇਖ ਤਾਂ ਨਹੀਂ ਨਾ ਇੱਥੇ ਕੋਈ ਪੜ੍ਹਾਉਂਦਾ, ਜਾਂ ਹੋ ਜਾਂਦੇ।
ਨਹੀਂ, ਤੇ ਫਿਰ ਆਪਾਂ ਹਿਸਟਰੀ ਨਾਲ ਤਾਂ ਆਪਦੀ ਟੁੱਟ ਜਾਂਦੇ। ਉਹ ਵੀ ਇੱਥੇ ਬਜ਼ੁਰਗ ਮਿਲ ਜਾਂਦੇ ਕਈ ਕਈ, ਹੁਣ ਉਹ ਕਹਿ ਦਿੰਦੇ ਵੀ ਸਾਡੇ ਬੱਚੇ ਇੱਥੋਂ ਦੇ ਜੰਮਪਲ ਆ, ਮੈਂ ਉੱਥੇ ਜ਼ਮੀਨ ਸੀਗੀ ਮੈਂ ਵੇਚ ਕੇ ਆਇਆ, ਉਹ ਜਾਣਾ ਪਸੰਦ ਨਹੀਂ ਕਰਦੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਡੇ ਚੈਨਲ Punjab2Canada ਤੇ। ਜੀ ਆਇਆਂ ਕਹਿੰਦੇ ਆ ਤੁਹਾਨੂੰ। ਪਹਿਲਾਂ ਮਿਲਾਉਣੇ ਮੇਰੇ ਫਾਦਰ ਸਾਹਿਬ ਜੀ ਨਾਲ। ਹਾਂਜੀ
ਹਾਂ, ਮੇਰੇ ਵੱਲੋਂ ਵੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਵੀ ਸਤਿ ਸ਼੍ਰੀ ਅਕਾਲ। ਅੱਜ ਦਾ ਵਿਸ਼ਾ ਸਾਡੇ ਕੋਲੇ, ਜਿੱਦਾਂ ਮਨ 'ਚ ਕਈ ਵਾਰੀ ਗੱਲ ਤੇ ਡਰ ਜਿਹਾ ਪੈਦਾ ਹੋ ਜਾਂਦਾ ਇੱਕ ਬੰਦੇ ਦੇ, ਇੱਥੇ ਵਿਦੇਸ਼ਾਂ 'ਚ ਰਹਿੰਦੇ ਆਪਾਂ, ਵੀ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਆ ਜਾਂ ਪੀੜ੍ਹੀ ਕਹਿ ਸਕਦੇ ਹਾਂ ਆਪਾਂ, ਉਹਨਾਂ ਨੂੰ ਸਾਡੇ ਬਜ਼ੁਰਗਾਂ ਬਾਰੇ ਪਤਾ ਹੋਊਗਾ। ਮੈਨੂੰ ਇਹ ਡਰ ਹੁੰਦਾ ਵੀ ਉਹ ਆਪਣੇ ਲਾਣੇ ਨੂੰ ਹੀ ਭੁੱਲ ਜਾਣਗੇ, ਵੀ ਆਪਣਾ ਬੈਕਗਰਾਉਂਡ ਕੀ ਸੀ, ਪੰਜਾਬ ਕੀ ਸੀ, ਆਪਣਾ ਪਿੱਛਾ ਕਿੱਥੋਂ ਆ ਤੇ ਆਪਣੀ ਮਾਂ ਬੋਲੀ ਕੀ ਆ। ਆਪਾਂ ਅੱਜ ਵਿਚਾਰ ਕਰਾਂਗੇ ਤੇ ਪੁੱਛਦੇ ਹਾਂ ਇਹਦੇ ਰੀਜ਼ਨ ਕੀ ਹੋ ਸਕਦੇ ਆ ਵੀ ਇੱਥੇ ਆਪਾਂ ਵਿਦੇਸ਼ਾਂ 'ਚ ਆ ਗਏ ਆ, ਬੜਾ ਕੁਛ ਛੱਡ ਕੇ ਆਏ ਆ ਤੇ ਬੜਾ ਕੁਛ ਗਵਾ ਦਿੰਦੇ ਹਾਂ ਆਪਾਂ ਇੱਥੇ ਰਹਿੰਦਿਆਂ ਰਹਿੰਦਿਆਂ ਹੀ, ਤੇ ਆਪਾਂ ਮੁੜਨ ਜੋਗੇ ਨਹੀਂ ਹੁੰਦੇ। ਕੀ ਕੀ ਇਹਦੇ ਕਾਰਨ ਹੋ ਸਕਦੇ ਆ? ਹਾਂਜੀ ਹਾਂਜੀ, ਤੁਸੀਂ ਇਹਦੇ ਕੀ ਰੀਜ਼ਨ ਮੰਨਦੇ ਆ ਮੇਨ?
ਜਿਹੜਾ ਮੁੱਖ ਕਾਰਨ ਆਪਾਂ ਮੰਨ ਕੇ ਚੱਲਦੇ ਹਾਂ ਕਿ ਵਿਦੇਸ਼ ਦੀ ਧਰਤੀ ਤੇ ਜਿਹੜੇ ਵੀ ਪਰਿਵਾਰ ਪਹੁੰਚ ਗਏ ਆ, ਇੱਥੇ ਵਸ ਗਏ ਆ, ਇੱਥੋਂ ਦੇ ਕਾਰੋਬਾਰ 'ਚ ਫਸ ਗਏ, ਇੱਥੋਂ ਦੇ ਤਾਣੇ ਬਾਣੇ 'ਚ ਆਪਾਂ ਕਹਿ ਲਈਏ ਫਸ ਗਏ, ਉਹਨਾਂ ਦੇ ਬੱਚੇ ਵੀ ਇੱਥੇ ਹੀ ਜਨਮ ਲੈ ਰਹੇ ਆ।
ਹੂੰ
ਜਿਵੇਂ ਤੁਸੀਂ, ਤੁਹਾਡੀ ਉਮਰ ਹੈ, ਤੁਸੀਂ 18-20 ਸਾਲ ਤੱਕ ਪਿੰਡ 'ਚ ਗੁਜ਼ਾਰੇ ਆ, ਤੁਹਾਨੂੰ ਪਿੰਡ 'ਚ ਬਹੁਤ ਘਰਾਂ ਲਗਭਗ ਸਾਰਿਆਂ ਬਾਰੇ ਜਾਣਕਾਰੀ ਹੈ ਕਿ ਫਲਾਨੇ ਦਾ ਫਲਾਨਾ ਚਾਚਾ, ਫਲਾਨੇ ਦਾ ਫਲਾਨਾ ਤਾਇਆ, ਉਹਨਾਂ ਦੇ ਜਵਾਕ ਦਾ ਕੱਚਾ ਨਾਂ ਇਹ ਆ।
ਹੂੰ
ਪਿੰਡਾਂ 'ਚ ਕਈ ਉਹੋ ਜਿਹੇ ਹਾਸੋਹੀਣੇ ਵੀ ਨਾਂ ਹੁੰਦੇ ਆ।
ਹਾਂ, ਵੀ ਜਿਵੇਂ ਹੁਣ ਅਸੀਂ ਜਾਣਦੇ ਵੀ ਮੇਰੇ ਦਾਦੇ ਦਾ ਨਾਮ, ਮੇਰੇ ਪੜਦਾਦੇ ਦਾ ਨਾਮ ਇਹ ਸੀਗਾ, ਅਸੀਂ ਇਸ ਲਾਣੇ 'ਚੋਂ ਆਉਣੇ ਆ।
ਬਿਲਕੁਲ ਬਿਲਕੁਲ, ਕਿ ਜਿਵੇਂ ਆਪਾਂ ਹੁਣ ਨੰਬਰਦਾਰ ਵੱਜਦੇ ਹਾਂ ਨਾ, ਕੋਈ ਸਰਪੰਚਾਂ ਦਾ ਲਾਣਾ ਹੈ, ਕੋਈ ਮੈਂਬਰ ਕੇ ਵੱਜਦੇ ਆ, ਹੈ ਨਾ, ਕੋਈ ਹੋਰ ਤਰ੍ਹਾਂ ਦੇ ਕਿਸੇ ਦੇ ਨਾਂ ਪੱਕੇ ਹੁੰਦੇ ਆ, ਕਈਆਂ ਨੂੰ ਕੋਈ ਜਾਣ ਕੇ ਮਜ਼ਾਕੀਆ ਨਾਂ ਵੀ ਪਿੰਡਾਂ 'ਚ ਹੁੰਦੇ ਹੀ ਆ, ਹੈ ਨਾ।
ਹੂੰ
ਤਾਂ ਉਹ ਸਾਰੀਆਂ ਚੀਜ਼ਾਂ ਤੁਸੀਂ ਵੇਖੀਆਂ, ਤੁਸੀਂ ਹੰਢਾਈਆਂ ਉਹ ਚੀਜ਼ਾਂ, ਤਾਂ ਤੁਹਾਡਾ ਜਿਹੜਾ ਦਿਲ ਦਿਮਾਗ ਹੈ ਕੁਛ ਹੋਰ ਹਿਸਾਬ ਦਾ। ਇੱਕ ਬੱਚਾ ਜਿਹੜਾ ਵਿਦੇਸ਼ ਦੀ ਧਰਤੀ ਤੇ ਜੰਮਿਆ, ਚਾਹੇ ਉਹ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਕਿਤੇ ਵੀ ਜੰਮਿਆ, ਉਹ ਇੱਥੋਂ ਦੀ ਆਬੋ ਹਵਾ 'ਚ ਉਹਨੇ ਜਨਮ ਲਿਆ, ਇੱਥੇ ਹੀ ਉਹਦਾ ਬਚਪਨ ਲੰਘਿਆ, ਉਹ ਉਹਨਾਂ ਗਲੀਆਂ 'ਚ ਖੇਡਿਆ ਨਹੀਂ, ਉਹਨਾਂ ਦੋਸਤਾਂ ਨਾਲ ਨਹੀਂ ਵਿਚਰਿਆ ਜਿਹੜੇ ਪਿੰਡ 'ਚ ਰਹਿਣ ਵਾਲੇ ਆ, ਕਿਉਂਕਿ ਉੱਥੋਂ ਦੇ ਮਾਹੌਲ ਦਾ ਤੇ ਇੱਥੋਂ ਦੇ ਮਾਹੌਲ ਦਾ ਬਹੁਤ ਵੱਡਾ ਫਰਕ ਹੈ। ਤਾਂ ਉਹਨੇ ਉਹ ਚੀਜ਼ਾਂ ਨਹੀਂ ਸਿੱਖਣੀਆਂ। ਉਹਨੇ ਇੱਥੇ ਭਾਸ਼ਾ ਤੋਂ ਵੀ ਆਪਣੀ ਤੋਂ ਬਹੁਤ ਘੱਟ ਬੱਚੇ ਜਾਣੂ ਹੁੰਦੇ ਆ, ਥੋੜ੍ਹੀ ਬਹੁਤ ਇੱਥੇ ਮੈਂ ਵੇਖਿਆ ਬੱਚੇ ਬੋਲਦੇ ਆ, ਨਹੀਂ ਜ਼ਿਆਦਾਤਰ ਆਪਸ ਵਿੱਚ ਤੁਰੇ ਜਾਂਦੇ ਆ, ਅੰਗਰੇਜ਼ੀ 'ਚ ਗੱਲ ਕਰਦੇ ਆ। ਉਹਨਾਂ ਦੀ ਵਿੱਦਿਅਕ ਪ੍ਰਣਾਲੀ ਕੁਛ ਇਹੋ ਜਿਹੀ ਹੈ, ਇੱਥੇ ਪੜ੍ਹਾਈ ਦਾ ਜਿਹੜਾ ਢਾਂਚਾ ਸਾਰਾ ਇਹੋ ਜਿਹਾ। ਅਤੇ ਰਹਿਣ ਸਹਿਣ, ਸਟੋਰਾਂ 'ਤੇ ਜਾਣਾ ਤਾਂ ਉੱਥੇ ਤਾਂ ਹੁਣ ਪਿੰਡ ਵਾਲੀ ਹੱਟੀ 'ਤੇ ਜਾਣਾ ਜਵਾਕ ਨੇ ਮੰਨ ਲਓ ਕੁਛ ਲੈਣ ਜਾਣਾ, ਤਾਂ ਉੱਥੇ ਤਾਂ ਹੋ ਸਕਦਾ ਉਹਨੂੰ ਦੋ ਚਾਰ ਛੇੜਨ ਵਾਲੇ ਬੈਠੇ ਹੋਣ, ਕੀ ਲੈਣ ਆਇਆ ਓਏ।
ਹਾਂਜੀ,
ਤਾਂ ਇੱਥੇ ਤਾਂ ਤੁਹਾਨੂੰ ਸਟੋਰ 'ਤੇ ਤੁਸੀਂ ਕੁਛ ਵੀ ਲਓ, ਕਿਸੇ ਨੇ ਤੁਹਾਡੇ ਨਾਲ ਹਾਸਾ ਮਜ਼ਾਕ ਨਹੀਂ ਕਰਨਾ। ਤਾਂ ਉਹ ਸਭ ਜਿਹੜੀਆਂ ਚੀਜ਼ਾਂ ਨਾ, ਉਹ ਸਾਡੇ ਮੁੱਢਲੇ ਕਲਚਰ ਨਾਲੋਂ ਸਾਨੂੰ ਤੋੜਦੀਆਂ।
ਤੁਹਾਨੂੰ ਲੱਗਦਾ ਵੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਸਾਡੀ, ਉਹ ਜਮਾਂ ਹੀ ਇਹਨਾਂ ਚੀਜ਼ਾਂ ਤੋਂ ਪਿੱਛੇ ਹਟ ਜੂਗੀ?
ਵੇਖੋ, 100% ਕੁਛ ਵੀ ਨਹੀਂ ਹੁੰਦਾ। ਕੁਛ ਪਰਿਵਾਰ ਅੱਜ ਵੀ ਇੱਥੇ ਇਹੋ ਜਿਹੇ ਆ ਵਿਦੇਸ਼ਾਂ 'ਚ ਜਿਹੜੇ ਆਪਦੇ ਬੱਚਿਆਂ ਨੂੰ ਪੰਜਾਬੀ ਨਾਲ ਪੜ੍ਹਾਉਂਦੇ ਆ, ਘਰਾਂ 'ਚ ਪੰਜਾਬੀ ਬੋਲਦੇ ਆ, ਉਹਨਾਂ ਦੇ ਕੇਸ ਰੱਖੇ ਹੋਏ ਆ, ਧਰਮ ਨਾਲ ਜੋੜਿਆ, ਚੰਗੇ ਦਾਦਾ ਦਾਦੀ, ਚੰਗੇ ਮਾਂ ਬਾਪ ਆ। ਉਹ ਵੀ ਇੱਕ ਪੱਖ ਸਾਡਾ ਉਹ ਵੀ ਹੈ। ਪਰ ਇੱਕ ਪੱਖ ਸਾਡਾ ਉਹ ਵੀ ਹੈ, ਜ਼ਿਆਦਾ ਕੰਮਾਂ ਕਾਰਾਂ 'ਚ ਵਿਅਸਤ ਰਹਿਣ ਕਰਕੇ ਮੰਨ ਲਈਏ ਜਾਂ ਅਵੇਸਲਾਪਣ ਉਹਨੂੰ ਕਹਿ ਲਈਏ ਕਿ ਉਹ ਬੱਚਿਆਂ ਵੱਲ ਉਸ ਪਾਸੇ ਵੱਲ ਧਿਆਨ ਨਹੀਂ ਦਿੰਦੇ। ਬੱਚਿਆਂ ਨੂੰ ਇਕੱਲਾ ਚੰਗੇ ਲੀੜੇ ਕੱਪੜੇ ਪਹਿਨਾਉਣੇ, ਚੰਗਾ ਖਾਣ ਪੀਣ ਨੂੰ ਦੇਣਾ, ਇਹੀ ਉਹਨਾਂ ਦੀ ਜੀਵਨ ਜਾਚ ਨਹੀਂ ਬਣਦੀ ਪੂਰੀ ਹੁੰਦੀ। ਸਾਨੂੰ ਉਹਨਾਂ ਨੂੰ ਮੁੱਢਲੀਆਂ ਚੀਜ਼ਾਂ ਨਾਲ ਵੀ ਜੋੜਨਾ ਪੈਂਦਾ ਕਿ ਯਾਰ ਸਾਡੀ ਪੰਜਾਬੀ ਮਾਂ ਬੋਲੀ ਹੈ, ਸਾਡਾ ਪਿੰਡ 'ਚ ਕੀ ਰੁਤਬਾ ਸੀ, ਅਸੀਂ ਕਿਹੜੇ ਵੱਜਦੇ ਸਾਂ, ਸਾਡਾ ਪਿੰਡ 'ਚ ਜ਼ਮੀਨ ਆ, ਸਾਡਾ ਪਿੰਡ 'ਚ ਘਰ ਆ। ਅਸੀਂ 5-5 6-6 ਸਾਲ ਬੱਚੇ ਸਾਡੇ ਇੰਡੀਆ ਜਾਂਦੇ ਹੀ ਨਹੀਂ। ਤਾਂ ਜਦੋਂ ਉਹ ਸਾਰਾ ਇੱਥੋਂ 8-10 ਸਾਲ ਲਗਾਤਾਰ ਉਹਦਾ ਬਚਪਨ ਜਿਹੜਾ 10 ਸਾਲ ਤੱਕ ਦਾ ਜਾਂ 8 ਸਾਲ ਤੱਕ ਦਾ ਇੱਥੇ ਬੀਤਦਾ ਨਾ, ਫਿਰ ਉਹ ਚੀਜ਼ਾਂ ਤੋਂ ਸਮਝ ਲਓ ਜਿਹੜਾ ਸਮਾਂ ਲੰਘ ਗਿਆ, ਉਹਨੂੰ ਦੁਬਾਰਾ ਕੋਈ ਇਹ ਚੀਜ਼ ਹੈ ਨਹੀਂ ਕਿ ਤੁਸੀਂ ਉਹਨੂੰ ਦੁਬਾਰਾ ਉਹ 'ਚ ਘੋਲ ਕੇ ਇੱਕਦਮ ਪਾ ਦਿਓਗੇ। ਉਹ ਚੀਜ਼ਾਂ ਸਟੈਪ ਬਾਏ ਸਟੈਪ ਚੱਲਦੀਆਂ। ਬੱਚਾ ਛੋਟਾ ਹੁੰਦਾ ਉਦੋਂ ਵਿਚਰਦਾ ਉਹਦੇ 'ਚ, ਉਦੋਂ ਵੱਡਾ ਹੁੰਦਾ ਫਿਰ ਵਿਚਰਦਾ। ਜੇ ਤੁਸੀਂ 10 ਸਾਲ ਦੇ ਨੂੰ ਇਕੱਠੀਆਂ ਇੱਕੇ ਵਾਰੀ ਉਹ ਦੱਸਣ ਦੀ ਜਾਂ ਉਹ ਉਹਨੂੰ ਉਹਦੇ 'ਚ ਢਾਲਣ ਦੀ ਕੋਸ਼ਿਸ਼ ਕਰੋਗੇ, ਉਹ ਚੀਜ਼ ਨਹੀਂ ਹੋ ਸਕਦੀ।
ਇੱਕ ਕਾਰਨ ਇਹ ਨਹੀਂ ਬਣਦਾ, ਜਿਵੇਂ ਹੁਣ ਆਪਾਂ ਕਹਿੰਦੇ ਵੀ ਸਾਰੀ ਚੀਜ਼ ਘਰੋਂ ਨਹੀਂ ਮਿਲਦੀ, ਹਨਾ?
ਬਿਲਕੁਲ
ਜਦੋਂ ਬੱਚਾ ਸਕੂਲ ਜਾਂਦਾ, ਮੇਰੇ ਹਿਸਾਬ ਨਾਲ ਵੀ ਸਭ ਤੋਂ ਵੱਧ ਜਿਹੜਾ ਇੰਪੋਰਟੈਂਟ ਰੋਲ ਸਕੂਲ ਅਦਾ ਕਰਦਾ ਉੱਥੇ। ਹੁਣ ਜਿਵੇਂ ਪੰਜਾਬ 'ਚ ਸੀਗੇ, ਪੰਜਾਬ ਦੇ ਬੱਚੇ ਉੱਥੇ ਪੰਜਾਬ ਦੇ ਪੰਜਾਬੀ ਮਿਲਣਗੇ ਉਹਨਾਂ ਨੂੰ, ਪਰ ਇੱਥੋਂ ਦੇ ਮਾਹੌਲ ਦੇ ਨਾਲ ਗੋਰੇ ਵੀ ਆਉਣਗੇ ਉਹਨਾਂ ਨਾਲ, ਹੋਰ ਚਾਈਨੀਜ਼ ਕਮਿਊਨਿਟੀ ਵੀ ਆਊਗੀ ਬੱਚਿਆਂ ਦੇ ਨਾਲ, ਉਹ ਇਫੈਕਟ ਕਰੂਗੀ ਵੀ, ਕਿਉਂਕਿ ਉਹਨਾਂ ਦਾ ਜਿਹੜਾ ਰੁਝਾਨ ਹੁੰਦਾ, ਉਹ ਕਈ ਮਾਂ ਪਿਓ ਨਾਲ ਰਹਿੰਦੇ ਆ, ਕਈ ਦਾਦਾ ਦਾਦੀ ਨਾਲ ਰਹਿੰਦੇ ਆ, ਕਈ ਨਹੀਂ ਰਹਿੰਦੇ ਮਾਂ ਪਿਓ ਨਾਲ, ਮਾਂ ਪਿਓ ਦੇ ਨਾਲ ਵੀ ਨਹੀਂ ਰਹਿੰਦੇ ਕਈ। ਉਹ ਇਫੈਕਟ ਨਹੀਂ ਕਰੂਗਾ ਆਪਣੇ ਬੱਚਿਆਂ ਨੂੰ ਵੀ?
ਬਿਲਕੁਲ ਬਿਲਕੁਲ। ਹੁਣ ਇੱਥੇ ਕਈ ਬੱਚੇ ਜਦੋਂ ਥੋੜ੍ਹੇ ਜਿਹੇ ਵੱਡੇ ਹੋ ਜਾਂਦੇ, ਉਹ ਮਾਂ-ਬਾਪ ਨਾਲ ਆਪਾਂ ਸੁਣਦੇ ਹਾਂ ਕਿ ਅਲੱਗ ਹੋ ਜਾਂਦੇ ਆ, ਜਾਂ ਮਾਂ-ਬਾਪ ਖੁਦ ਹੀ ਉਹਨਾਂ ਨਾਲੋਂ ਅਲੱਗ ਹੋ ਜਾਂਦਾ। ਇੱਥੋਂ ਦਾ ਜੋ ਕਲਚਰ ਹੈ, ਚਲੋ ਹਨਾ ਆਪਾਂ ਉਹਦੇ ਵਿੱਚ ਬਾਹਲਾ ਡੂੰਘਾਈ 'ਚ ਨਹੀਂ ਜਾਣਾ ਚਾਹੁੰਦੇ। ਤਾਂ ਉਹ ਜਦੋਂ ਸਾਡਾ ਬੱਚਾ ਉਹਦੇ ਵੱਲ ਵੇਖਦਾ ਜਾਂ ਉਹਦੀਆਂ ਆਦਤਾਂ ਵੇਂਹਦਾ, ਤਾਂ ਕਈ ਵਾਰੀ ਹੋ ਸਕਦਾ ਉਹਨੂੰ ਉਹਦਾ ਉਹ ਚੀਜ਼ ਬੱਚਾ ਸਿੱਖਦਾ ਵੀ ਇਹ ਖਰੇ ਮੇਰੇ ਨਾਲੋਂ ਸੌਖਾ
ਹਾਂ, ਵੀ ਉਹਨੂੰ ਮਾਂ ਪਿਓ ਹੀ ਆਪਦਾ ਗਲਤ ਲੱਗਣ ਲੱਗ ਜੇ ਉੱਥੇ।
ਜਾਂ ਇਹ ਆਜ਼ਾਦ ਆ ਮੇਰੇ ਨਾਲੋਂ, ਵੀ ਮੈਂ ਤਾਂ ਯਾਰ ਕਿਸੇ ਤਰ੍ਹਾਂ ਦਾ ਕੋਈ ਗੁਲਾਮ ਤਾਂ ਨਹੀਂ। ਤਾਂ ਉਹ ਜਾਣੀ ਅੰਦਰੋਂ ਅੰਦਰ ਹੀ ਉਹ ਸੋਚਣ ਲੱਗ ਜਾਂਦਾ ਇਸ ਚੀਜ਼ ਬਾਰੇ, ਯਾਰ ਵੀ ਜੇ ਮੈਂ ਵੀ ਇਹਦੇ ਵਰਗਾ ਹੋਵਾਂ ਤਾਂ ਮੌਜ ਹੀ ਲਵਾਂ, ਨਾ ਮੈਨੂੰ ਕੋਈ ਝਿੜਕਣ ਵਾਲਾ, ਨਾ ਮੈਨੂੰ ਕੋਈ ਕਹਿਣ ਵਾਲਾ, ਮੈਂ ਆਪਣੀ ਮਰਜ਼ੀ ਦਾ ਮਾਲਕ ਹੋਵਾਂ, ਜੋ ਮਰਜ਼ੀ ਕਰਾਂ। ਤਾਂ ਜਿਹੜੀ ਹੱਦ ਤੋਂ ਵੱਧ ਆਪਾਂ ਕਹਿ ਦਈਏ ਫਰੀਡਮ ਭਾਲਦਾ ਹੀ ਆ ਹਰ ਬੰਦਾ ਹੀ, ਹਰ ਬੱਚਾ ਹੀ ਭਾਲਦਾ, ਤਾਂ ਉਹ ਵੀ ਇੱਕ ਉਹਦੇ ਅਟਰੈਕਟ ਹੋਣ ਦਾ ਕਾਰਨ ਹੋ ਸਕਦਾ। ਪਰ ਮੇਨ ਗੱਲ ਕੀ ਹੈ ਕਿ ਸਾਡੀ ਉੱਥੋਂ ਦੀ ਪੜ੍ਹਾਈ ਦਾ ਬਾਹਲਾ ਫਰਕ ਆ।
ਹੂੰ
ਉੱਥੇ ਸਾਨੂੰ ਪੰਜਾਬੀ ਭਾਸ਼ਾ ਪੜ੍ਹਾਈ ਜਾਣੀ ਆ, ਸਾਡਾ ਇਤਿਹਾਸ ਪੜ੍ਹਾਇਆ ਜਾਣਾ, ਸਾਡਾ ਪੰਜਾਬੀ ਕਲਚਰ, ਕਹਾਣੀਆਂ, ਲੇਖ, ਅਰਜ਼ੀਆਂ, ਇਹ ਸਭ ਚੀਜ਼ਾਂ ਹੁੰਦੀਆਂ ਸੀ ਸਾਡੀਆਂ। ਫਿਰ ਸਾਡੀਆਂ ਖੇਡਾਂ ਉੱਥੇ ਉਹੋ ਜਿਹੀਆਂ।
ਹੂੰ
ਸਾਰੀਆਂ ਚੀਜ਼ਾਂ ਤੋਂ ਬੱਚਾ ਜਿਹੜਾ ਨਾ ਉਹ ਇੱਥੇ ਆ ਕੇ ਇੱਕਦਮ ਉਹਦਾ ਜਿਹੜਾ ਇੱਥੇ ਜਨਮ ਲੈਣ ਵਾਲਾ ਬੱਚਾ ਨਾ ਉਹ ਬਹੁਤ ਹੀ ਵੱਖਰਾ ਹੈ, ਬਹੁਤ ਜ਼ਿਆਦਾ ਫਰਕ ਹੈ, ਵੱਡਾ ਫਰਕ ਹੈ, ਜਿਹਨੂੰ ਕਿ ਕੱਢਿਆ ਨਹੀਂ ਜਾ ਸਕਦਾ। ਹਾਂ, ਜੇ ਮਾਂ ਪਿਓ ਥੋੜ੍ਹੀ ਬਹੁਤੀ ਕੋਸ਼ਿਸ਼ ਕਰਦੇ ਆ, ਦਾਦਾ ਦਾਦੀ ਕਿਸੇ ਦੇ ਨਾਲ ਰਹਿੰਦੇ ਆ। ਪਹਿਲੀ ਗੱਲ ਤਾਂ ਇੱਥੇ ਆਪਾਂ ਵੇਖਦੇ ਹਾਂ ਇੰਨਾ ਕਿਸੇ ਕੋਲੇ ਟਾਈਮ ਨਹੀਂਗਾ ਬੱਚਿਆਂ ਨੂੰ ਅਸੀਂ ਜਿਹੜੀ ਤੁਸੀਂ ਸ਼ੁਰੂ 'ਚ ਗੱਲ ਕੀਤੀ ਕਿ ਖਤਮ ਹੋਣ ਵਾਲੀ ਗੱਲ ਆ, ਤੀਜੀ ਪੀੜ੍ਹੀ ਜ਼ਿਆਦਾ ਜ਼ਿਆਦਾ ਲਾ ਲਓ ਕਿਸੇ ਦੀ ਚੌਥੀ ਆ, ਉਹਨਾਂ ਨੇ ਨਾ ਪਿੰਡ ਜਾਣਾ, ਨਾ ਪਿੰਡ ਦੀਆਂ ਗੱਲਾਂ ਸੁਣਨੀਆਂ, ਨਾ ਉਹਨਾਂ ਨੂੰ ਇਹ ਪਤਾ ਕਿ ਸਾਡਾ ਪਿੰਡ 'ਚ ਘਰ ਹੋਣ ਦੇ ਬਾਵਜੂਦ ਸਾਡਾ ਕੀ ਨਾਂ, ਕੀ ਰੁਤਬਾ।
ਚੌਥੀ ਆ ਜਾਊਗੀ।
ਤਾਂ ਉਹਨਾਂ ਚੀਜ਼ਾਂ 'ਚ ਉਹਨਾਂ ਦੀ ਰੁਚੀ ਖਤਮ ਹੋ ਜਾਂਦੀ।
ਮੈਨੂੰ ਵੀ ਇੱਥੇ ਬਜ਼ੁਰਗ ਮਿਲ ਜਾਂਦੇ ਕਈ ਕਈ, ਹੁਣ ਉਹ ਕਹਿ ਦਿੰਦੇ ਵੀ ਸਾਡੇ ਬੱਚੇ ਇੱਥੋਂ ਦੇ ਜੰਮ ਪਲ ਆ, ਮੈਂ ਉੱਥੇ ਜ਼ਮੀਨ ਸੀਗੀ ਮੈਂ ਵੇਚ ਕੇ ਆਇਆ, ਉਹ ਜਾਣਾ ਪਸੰਦ ਨਹੀਂ ਕਰਦੇ। ਤੇ ਇਹ ਇੱਕ ਤਰਾਸਦੀ ਆ ਮੇਰੇ ਹਿਸਾਬ ਨਾਲ ਪੰਜਾਬ ਲਈ, ਵੀ ਆਪਣਾ ਉਧਰੋਂ ਖੂਨ ਆ ਜਿਹੜਾ ਉਹ ਇੱਧਰ ਆ ਕੇ ਮੁੜ ਕੇ ਮੁੜਨਾ ਹੀ ਨਹੀਂ ਚਾਹੁੰਦਾ।
ਉਹਦੇ ਨਾ
ਆਖਰ ਨੂੰ ਖੂਨ ਤਾਂ ਉਹ ਪੰਜਾਬ ਦਾ ਹੀ ਆ ਨਾ।
ਕਈ ਕਾਰਨ ਆ।
ਹੂੰ
ਇੱਕ ਤਾਂ ਇੱਥੇ ਕਾਰੋਬਾਰ ਸੈੱਟ ਹੋ ਜਾਣਾ ਕਿਸੇ ਦਾ, ਚਲੋ ਉਹ ਕਾਰਨ ਹੈ ਹੀ ਆ।
ਹੂੰ
ਇੱਕ ਬੰਦਾ ਇੱਥੇ ਆ ਕੇ ਉਹਨੇ ਮਕਾਨ ਲੈ ਲਿਆ, ਗੱਡੀ ਲਈ ਆ, ਆਪਾਂ ਨੂੰ ਪਤਾ ਇੱਥੇ ਸਾਰਾ ਕੁਝ ਕਿਸ਼ਤਾਂ 'ਤੇ ਆ, ਤਾਂ ਉਹਦੇ ਉਹ ਚੱਕਰਵਿਊ 'ਚ ਫਸਿਆ। ਜੇ ਉਹ 4 ਮਹੀਨੇ 3 ਮਹੀਨੇ ਮੰਨ ਲਓ, ਜਿਵੇਂ ਮੈਂ ਸ਼ੁਰੂ 'ਚ ਗੱਲ ਕੀਤੀ ਕਿ ਬੱਚਿਆਂ ਨੂੰ ਪਿੰਡ ਲਿਜਾਈਏ, ਹੋ ਸਕਦਾ ਉਸ ਬੰਦਾ, ਹਰ ਬੰਦਾ ਚਾਹੁੰਦਾ ਹੀ ਹੈ ਕਿ ਮੇਰੇ ਬੱਚੇ ਵੀ ਯਾਰ ਪਿੰਡ ਜਾਣ। ਜਿਹੜਾ ਖਤਮ ਕਰਿਆ ਆ, ਤੁਸੀਂ ਕਿਹਾ ਵੇਚ ਆਇਆ, ਉਹਦਾ ਤਾਂ ਚਲੋ ਖਤਮ ਹੋ ਗਿਆ ਨਾ ਕੰਮ। ਉਹ ਤਾਂ ਜਿਵੇਂ ਕਿਸੇ ਚੀਜ਼ ਦੀ ਆਪਾਂ ਜੜ੍ਹ ਕੱਟ ਦਿੰਦੇ ਆ ਤਾਂ ਉਹ ਤਾਂ ਸੁੱਕਣਾ ਹੀ ਆ ਦਰਖਤ ਨੇ।
ਹੂੰ ਜੜ੍ਹ ਕੱਟੀ ਜਾਂਦੀ ਉੱਥੇ ਹੀ। ਹੂੰ
ਅਤੇ ਉਹ ਜਦੋਂ ਆਪਾਂ ਉੱਥੋਂ ਖਤਮ ਕਰ ਲਿਆ ਨਾ, ਉਹ ਤਾਂ ਸਮਝੋ ਜੜ੍ਹ 'ਤੇ ਆਪਾਂ ਦਾਤੀ ਫੇਰਤੀ ਤਾਂ ਉਹ ਖਤਮ ਆ, ਉਹ ਸੁੱਕ ਗਿਆ। ਪਰ ਜਿਹੜੇ ਉੱਥੇ ਚਲੋ ਉਹਨਾਂ ਦੀ ਜ਼ਮੀਨ ਪਈ ਹੈ, ਜਿਵੇਂ ਮੰਨ ਲਓ ਅਜੇ ਤੁਸੀਂ ਜਿਹੜੀ ਪੀੜ੍ਹੀ 'ਚ ਤੁਸੀਂ ਆਉਂਦੇ, ਤੁਹਾਡੇ ਬਜ਼ੁਰਗਾਂ ਦੀ ਪਈ ਆ, ਤੁਹਾਡੇ ਬਜ਼ੁਰਗ ਬੈਠੇ ਆ, ਦਾਦੇ ਦਾਦੀਆਂ ਵੀ ਹੈ ਨਾ, ਅਸੀਂ ਬੈਠੇ ਹਾਂ, ਤਾਂ ਉਹਨਾਂ ਦਾ ਜਾਣਾ ਆਉਣਾ ਜਿੰਨਾ ਚਿਰ ਚੱਲੀ ਜਾਊਗਾ ਓਨਾ ਚਿਰ ਹੋ ਸਕਦਾ ਉਹ ਹਰ ਵਾਰੀ ਤਾਂ ਬੱਚੇ ਉਹਨਾਂ ਦੇ ਨਾਲ ਜਾਂਦੇ ਹੀ ਨਹੀਂ।
ਨਹੀਂ ਜਾਂਦੇ,
ਮੇਨ ਗੱਲ ਉੱਥੇ ਹੀ ਆ ਕੇ ਰੁਕਦੀ ਹੈ ਕਿ ਬੱਚਿਆਂ ਨੇ ਦੂਰ ਹੌਲੀ ਹੌਲੀ ਸਮਝ ਲਓ ਹੋਣਾ ਹੀ ਹੋਣਾ, ਅਤੇ ਇੱਕ ਦਿਨ ਜਿਹੜੀ ਚੀਜ਼ ਦੂਰ ਹੁੰਦੀ ਜਾਂਦੀ ਹੈ ਨਾ, ਉਹ ਟੁੱਟਦੀ ਵੀ ਹੈ ਫਿਰ।
ਟੁੱਟਦੀ ਵੀ।
ਹਾਂ, ਉਹ ਟੁੱਟਣਗੇ ਆਪਣੇ ਕਲਚਰ ਨਾਲੋਂ, ਆਪਣੇ ਧਰਮ ਨਾਲ। ਮੈਂ ਤਾਂ ਇਹ ਮੰਨਦਾ ਕਿ ਧਰਮ ਨਾਲੋਂ ਵੀ ਟੁੱਟਣਗੇ।
ਮੈਂ ਉਹ ਚੀਜ਼ ਨੋਟ ਕਰਦਾ ਹੁੰਦਾ, ਆਪਾਂ ਗੁਰਦੁਆਰਿਆਂ 'ਚ ਵੀ ਜਾਂਦੇ ਆ, ਜਿਹੜੇ ਇੱਥੋਂ ਦੇ ਜਵਾਕ ਆਉਂਦੇ ਆ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਜਵਾਕ ਆਉਂਦੇ ਆ ਆਪਦੇ ਮਾਂ ਪਿਓ ਨਾਲ ਆਉਂਦੇ ਜ਼ਿਆਦਾਤਰ ਇੱਥੇ।
ਕਿਉਂਕਿ ਉਹਨਾਂ ਨੂੰ ਉਹਦੇ ਮਾਂ ਪਿਓ ਨੇ ਦੱਸਿਆ ਵੀ ਸਿੱਖ ਧਰਮ ਹੈਗਾ, ਪਰ ਜੇ ਉਦੋਂ ਅਗਲੀ ਜਨਰੇਸ਼ਨ ਦੀ ਆਪਾਂ ਗੱਲ ਕਰੀਏ, ਮੈਨੂੰ ਨਹੀਂ ਲੱਗਦਾ ਵੀ ਉਹ ਇੰਨਾ ਆਉਣਗੇ ਜੇ ਉਹਨੂੰ ਉਸ ਲੈਵਲ ਦੀ ਪੜ੍ਹਾਈ ਨਾ ਮਿਲੀ ਤਾਂ, ਉਹਨੂੰ ਸਿੱਖਿਆ ਨਾ ਮਿਲੀ ਤਾਂ।
ਅੱਜ ਜਿਹੜੀ ਪੜ੍ਹਾਈ ਆ ਨਾ, ਪੜ੍ਹਾਈ ਵੀ ਰੁਜ਼ਗਾਰ ਦੇ ਪ੍ਰਤੀ ਜ਼ਿਆਦਾ ਸਰਕਾਰ ਨੇ ਇੱਦਾਂ ਦੀਆਂ ਨੀਤੀਆਂ ਬਣਾਤੀਆਂ, ਵਿੱਦਿਆ ਨੂੰ ਇਹੋ ਜਿਹੀ ਕਰਤਾ ਕਿ ਬੱਚੇ ਜੀਵਨ ਜਾਂਚ ਚਾਹੇ ਸਿੱਖਣ ਨਾ ਸਿੱਖਣ, ਵੀ ਕੱਲ੍ਹ ਨੂੰ ਉਹ ਕਿਸੇ ਕੰਮ 'ਤੇ ਲੱਗ ਸਕਣ।
ਹੂੰ ਹੂੰ
ਲੋਕਾਂ ਦੀਆਂ ਹੀ ਮੰਗਾਂ ਸੀ ਇਹੋ ਜਿਹੀਆਂ ਕਿ ਬੱਚਿਆਂ ਨੂੰ ਯਾਰ ਕੋਈ ਇਹੋ ਜਿਹੀ ਪੜ੍ਹਾਈ ਮਿਲੇ ਜਿਹੜੀ ਇਹਨਾਂ ਦੇ ਕੰਮ ਵੀ ਆਵੇ।
ਹੂੰ
ਤਾਂ ਉਹ ਜਿਹੜੀ ਅੱਗੇ ਆਮ ਪੜ੍ਹਾਈ ਸੀ ਨਾ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਲੇਖ ਹੁਣ ਇੱਥੇ ਤਾਂ ਨਹੀਂ ਨਾ ਕੋਈ ਪੜ੍ਹਾਉਂਦਾ, ਜਾਂ ਮਹਾਰਾਜਾ ਰਣਜੀਤ ਸਿੰਘ ਦਾ ਲੇਖ ਤਾਂ ਨਹੀਂ ਨਾ ਇੱਥੇ ਕੋਈ ਪੜ੍ਹਾਉਂਦਾ, ਜਾਂ ਹਾਂ ਜਿਵੇਂ ਹੁਣ ਬੜੇ ਇੰਟਰਸਟਿੰਗ ਸਾਡੇ ਹੁੰਦੇ ਆ, ਕਰਤੂਤਾਂ ਵਾਲੇ ਖੂਹ ਨਾਂ ਦਾ ਨਾਵਲ ਹੁੰਦਾ ਸੀ, ਸ਼ਾਇਦ ਆਮ ਲੋਕਾਂ ਨੇ ਸੁਣਿਆ ਜਿਹੜੇ ਪੜ੍ਹੇ ਆ।
ਨਹੀਂ ਤੇ ਫਿਰ ਆਪਾਂ ਹਿਸਟਰੀ ਨਾਲ ਤਾਂ ਆਪਦੀ ਟੁੱਟ ਜਾਣਾ ਅੱਜ।
ਉਹਦੇ 'ਚ ਸਾਨੂੰ ਪੁਰਾਣੇ ਪੰਜਾਬ ਦੀਆਂ, ਨਵੇਂ ਪੰਜਾਬ ਦੀਆਂ ਸਾਰੀਆਂ ਕਹਾਣੀਆਂ ਪੜ੍ਹਨ ਨੂੰ ਮਿਲਦੀਆਂ ਸੀ। ਅਸੀਂ ਉਹ ਪੜ੍ਹਦੇ ਸੀ, ਦਿਮਾਗ 'ਚ ਉਹ ਚੀਜ਼ਾਂ ਚੱਲਦੀਆਂ ਸੀ। ਵੱਡੇ ਛੋਟੇ ਨੂੰ ਕਿਵੇਂ ਮਤਲਬ ਬੁਲਾਉਣਾ ਹੈ, ਕਿਸੇ ਨਾਲ ਕਿਵੇਂ ਗੱਲ ਕਰਨੀ ਹੈ। ਪਿੰਡਾਂ 'ਚ ਇਹ ਬਹੁਤ ਵੱਡੀ ਇੱਕ ਸ਼ਰਮ ਹੁੰਦੀ ਹੈ। ਉੱਥੇ ਕੁੜੀਆਂ ਖਾਸ ਕਰਕੇ ਛੋਟੇ ਜਵਾਕ ਹੈ ਜਿਹੜੇ ਵੱਡੇ ਜੀ ਨੂੰ ਬੁਲਾਉਣੋਂ ਡਰਦੇ ਆ, ਸੰਗਦੇ ਆ, ਹੈ ਨਾ। ਤਾਂ ਉਹ ਚੀਜ਼ ਇੱਥੇ ਹੈ ਨਹੀਂ, ਇੱਥੇ ਸਾਰਾ ਕੁਝ ਓਪਨ ਹੈ। ਤਾਂ ਉਹ ਬੱਚਾ ਇੱਥੇ ਨਾ ਇੱਕ ਫ੍ਰੀ ਮਾਈਂਡ ਜਿਹਾ, ਉਹਨੂੰ ਫਿਕਰ ਅਤੇ ਕਿਸੇ ਚੀਜ਼ ਦਾ ਭੈ ਜਿਹਾ ਖਤਮ ਹੈ ਇੱਥੇ। ਬੱਚੇ ਦਲੇਰ ਆਪਾਂ ਕਹਿ ਸਕਦੇ ਜ਼ਰੂਰ ਆ, ਪਰ ਉਸ ਚੀਜ਼ ਤੋਂ ਟੁੱਟੇ ਹੋਏ ਆ।
ਹੂੰ
ਜਿਹੜੀਆਂ ਚੀਜ਼ਾਂ ਬੱਚੇ 'ਚ ਆਉਣੀਆਂ ਚਾਹੀਦੀ, ਪੰਜਾਬ 'ਚ ਆਉਂਦੀਆਂ ਨਾ, ਉਹ ਇੱਥੇ ਨਹੀਂ ਆਉਂਦੀਆਂ। ਮੇਰਾ ਮੰਨਣਾ ਇਹ ਹੈ।
ਇੱਕ ਗੱਲ ਮੈਂ ਇੱਥੇ ਹੋਰ ਵੀ ਨੋਟ ਕੀਤੀ ਆ ਵੀ ਇਹਦਾ ਕਾਰਨ ਇੱਥੇ ਆਪਣਾ ਸਕੈਜੂਅਲ ਬੜਾ ਬਿਜ਼ੀ ਆ, ਮਾਂ ਪਿਓ ਕੋਲੇ ਟਾਈਮ ਹੀ ਹੈ ਨਹੀਂ ਵੀ ਆਪਦੇ ਬੱਚੇ ਨੂੰ ਟਾਈਮ ਦੇਣ। ਉਹ ਦਾਦਾ ਦਾਦੀ ਆ ਇੱਥੇ ਜਾਂ ਮਾਂ ਪਿਓ ਆ, ਇੰਨਾ ਕੁ ਬਿਜ਼ੀ ਰੁਝਾਨ ਆ ਵੀ ਉਹ ਉਹਨਾਂ ਕੋਲੇ ਮਿੰਟ ਕੱਢਣਾ ਵੀ ਇੱਕ ਮੁਸ਼ਕਿਲ ਦਾ ਕੰਮ ਆ ਵੀ ਜੇ ਉਹ ਬੱਚੇ ਲਈ ਕੱਢ ਲੈਣ ਤਾਂ। ਤੇ ਜਦੋਂ ਆਪਾਂ ਉਹਨਾਂ ਕੋਲੇ ਬੈਠਦੇ ਨਹੀਂ, ਤੇ ਜਿਵੇਂ ਹੁਣ ਆਪਾਂ ਪੰਜਾਬ ਸੀਗੇ, ਅਸੀਂ ਰਾਤ ਨੂੰ ਬੈਠੇ ਆ ਦਾਦਾ ਦਾਦੀ ਕੋਲੇ ਬੈਠ, ਉਹਨਾਂ ਤੋਂ ਕਹਾਣੀਆਂ ਸੁਣਨੀਆਂ ਵੀ ਆਹ ਆਪਣਾ ਹਨਾ ਹਿਸਟਰੀ ਦੀਆਂ ਸੁਣ ਲੈਣੀਆਂ ਕੋਈ, ਜਾਂ ਆਪਣਾ ਸਿੱਖਾਂ ਬਾਰੇ ਸੁਣ ਲੈਣੀਆਂ। ਉਹ ਆਪਣਾ ਇੱਕ ਨਾ ਇਮੇਜ ਕ੍ਰੀਏਟ ਕਰਦਾ ਆਪਣੇ ਦਿਮਾਗ 'ਚ ਵੀ ਆਪਣਾ ਸਿੱਖ ਦੇ ਪ੍ਰਤੀ ਜਾਂ ਆਪਣੇ ਧਰਮ ਦੇ ਪ੍ਰਤੀ ਜਾਂ ਆਪਣੇ ਪਿਛੋਕੜ ਦੇ ਪ੍ਰਤੀ, ਪਰ ਇੱਥੇ ਉਹ ਚੀਜ਼ ਟੁੱਟਦੀ ਜਾ ਰਹੀ ਹੈ।
ਬਿਲਕੁਲ। ਉਹੀ ਤਾਂ ਆਪਾਂ ਗੱਲ ਸ਼ੁਰੂ 'ਚ ਵੀ ਕਰ ਰਹੇ ਸੀ ਨਾ ਕਿ ਇੱਥੋਂ ਦੇ ਬੱਚੇ ਦੇ ਵੱਡਾ ਹੋਣ 'ਚ ਅਤੇ ਉੱਥੋਂ ਦੇ ਵੱਡਾ ਹੋਣ 'ਚ ਇੱਕ ਬਹੁਤ ਵੱਡਾ ਫਰਕ ਆ। ਉੱਥੇ ਬੱਚਾ ਕੀ ਕੀ ਚੀਜ਼ਾਂ ਸਿੱਖ ਕੇ, ਕੀ ਕੀ ਚੀਜ਼ਾਂ ਕਰਕੇ ਜਵਾਨ ਹੋ ਰਿਹਾ, ਇੱਥੇ ਬੱਚਾ ਕਿਸ ਤਰ੍ਹਾਂ ਵੱਧ ਫੁੱਲ ਰਿਹਾ, ਕਿਸ ਪਾਸੇ ਨੂੰ ਜਾ ਰਿਹਾ, ਕਿਹੋ ਜਿਹੀ ਸਿੱਖਿਆ ਲੈ ਰਿਹਾ, ਕਿਹੋ ਜਿਹੀਆਂ ਖੇਡਾਂ ਖੇਡ ਰਿਹਾ, ਹੈ ਨਾ, ਕਿਹੋ ਜਿਹੀ ਉਹਨੂੰ ਮਾਂ ਬਾਪ ਵੱਲੋਂ ਤਾਂ ਤੁਸੀਂ ਇੱਥੇ ਗੱਲ ਖਤਮ ਕਰ ਦਿੱਤੀ ਨਾ ਕਿ ਸ਼ਡਿਊਲ ਹੀ ਇੰਨਾ ਬਿਜੀ ਹੈ।
ਜਾਂ
ਹਾਂ, ਇੱਕ ਬੰਦਾ ਥੱਕਿਆ ਟੁੱਟਿਆ ਆਇਆ, ਉਹ ਆ ਕੇ ਹੁਣ ਮੱਥਾ ਮਾਰੀ ਤਾਂ ਮੰਨ ਲਓ ਕੋਈ ਵੀ ਬੰਦਾ ਇੰਨੀ ਮੱਥਾ ਮਾਰੀ ਕਰ ਹੀ ਨਹੀਂ ਸਕਦਾ, ਹੈ ਨਾ।
ਹੁੰਦੀ ਨਹੀਂ ਕਿਸੇ ਤੋਂ।
ਉੱਥੇ ਆਪਣਾ ਕਲਚਰ ਅੱਜ ਵੀ ਇਹੋ ਜਿਹਾ ਕਿ ਉੱਥੇ ਇੱਕ ਜਾਂ ਦੋ ਜੀਅ ਘਰ ਦੇ ਕੰਮ ਕਰਦੇ ਆ, ਖਾਸ ਕਰ ਜਿਨ੍ਹਾਂ ਦੀ ਚੰਗੀ ਖੇਤੀ ਹੈ, ਚੰਗੀਆਂ ਜ਼ਮੀਨਾਂ ਲਗਭਗ ਸਾਰਿਆਂ ਕੋਲ ਹੀ ਹੈ।
ਹੂੰ ਹੂੰ
ਤਾਂ ਬਾਕੀ ਸਾਰੇ ਜੀ ਲਗਭਗ ਵਿਹਲਿਆਂ ਵਰਗੇ ਹੁੰਦੇ ਆ ਘਰੇ। ਕਦੇ ਦਾਦੀ ਵਿਹਲੀ ਹੈ, ਮਾਂ ਵਿਹਲੀ ਹੈ, ਦੁਪਹਿਰ ਤੋਂ ਬਾਅਦ 10 ਵਜੇ ਤੋਂ ਬਾਅਦ ਰੋਟੀ ਪਾਣੀ ਸਾਰਾ ਖਤਮ ਕਰ ਲਿਆ, ਹਨਾ। ਤਾਂ ਸ਼ਾਮ ਨੂੰ ਤਾਂ ਖਾਸ ਕਰਕੇ ਸਾਰਾ ਪਰਿਵਾਰ ਇੱਕ ਥਾਂ ਬੈਠਦਾ। ਇੱਥੇ ਹੁਣ ਸ਼ਿਫਟ ਦਾ ਹੀ ਟਾਈਮ ਮੈਚ ਨਹੀਂ, ਇੱਕ ਬੰਦਾ ਰਾਤ ਨੂੰ 2 ਵਜੇ ਜਾਊਗਾ, ਕੋਈ 10 ਵਜੇ ਆ ਰਿਹਾ, ਤਾਂ ਸਾਰਿਆਂ ਦਾ ਸ਼ਡਿਊਲ ਅਲੱਗ-ਅਲੱਗ ਆ, ਡਿਫਰੈਂਟ ਆ, ਹਨਾ। ਤਾਂ ਬੱਚੇ ਨੂੰ ਵੀ ਇੱਥੇ ਕੁਛ ਸਹੂਲਤਾਂ ਇਹੋ ਜਿਹੀਆਂ ਮਿਲ ਗਈਆਂ, ਆਈਪੈਡ ਆ ਬੱਚੇ ਦੇ ਕੋਲੇ, ਬੱਚਾ ਉਹਦੇ ਨਾਲ ਬਿਜੀ ਹੋ ਸਕਦਾ, ਦਾਦਾ ਬੈਠਾ ਉਡੀਕਦਾ ਵੀ ਮੇਰੇ ਕੋਲੇ ਆਵੇ, ਤਾਂ ਬੱਚੇ ਨੇ ਉਹਦੇ ਕੋਲੇ ਜਾਣਾ ਹੀ ਨਹੀਂ, ਕਿਉਂ ਉਹਦੇ 'ਚ ਉਹਦਾ ਧਿਆਨ ਲੱਗਿਆ ਪਿਆ। ਤਾਂ ਇਹ ਮੈਂ ਤਾਂ ਇੱਕ ਹੋਰ ਚੀਜ਼ ਮੰਨਦਾ, ਜੇ ਬੱਚਿਆਂ ਨੂੰ ਲਾਉਣਾ ਹੈ ਨਾ ਇਸ ਪਾਸੇ, ਆਪਣੀ ਵਿਦੇਸ਼ੀ ਭਾਈਚਾਰਾ ਜਿੰਨਾ ਵਿਦੇਸ਼ਾਂ 'ਚ ਵਸਿਆ, ਖਾਸ ਕਰ ਬੱਚਿਆਂ ਨੂੰ ਉੱਥੇ ਇਹੋ ਜਿਹੇ ਪ੍ਰੋਗਰਾਮ ਵਿਖਾਏ ਜਾਣ, ਜਿਵੇਂ ਆਪਾਂ ਕਿਸੇ ਦਾ ਵਿਆਹ ਸ਼ਾਦੀ ਹੈ, ਬੱਚਿਆਂ ਨੂੰ ਜ਼ਰੂਰ ਲਿਜਾਓ।
ਹੂੰ ਹੂੰ
ਕੋਈ ਆਪਣੇ ਧਾਰਮਿਕ, ਜਿਵੇਂ ਇਹਨਾਂ ਦਿਨਾਂ 'ਚ ਹੁਣ ਆਪਣੇ ਸ਼ਹੀਦੀ ਦਿਹਾੜੇ ਚੱਲ ਰਹੇ ਆ, ਇਹੋ ਜਿਹੀਆਂ ਥਾਵਾਂ 'ਤੇ ਲਿਜਾਓ ਬੱਚਿਆਂ ਨੂੰ। ਤਾਂ ਕੁਛ ਨਾ ਕੁਛ ਆਪਾਂ ਜੋੜੀ ਰੱਖਣ ਦਾ ਉਪਰਾਲਾ ਹੀ ਕਰ ਸਕਦੇ ਹਾਂ। ਮੇਰੇ ਕਹਿਣ ਦਾ ਮਤਲਬ ਇਹ ਨਹੀਂ ਵੀ ਆਪਾਂ ਹੁਣ ਉਹ ਚੀਜ਼ ਮੋੜ ਦਿਆਂਗੇ। ਇਹ ਚੀਜ਼ ਜਿਹੜੀ ਤੀਜੀ ਪੀੜ੍ਹੀ ਵਾਲੀ ਤੁਸੀਂ ਸ਼ੁਰੂ 'ਚ ਗੱਲ ਕੀਤੀ ਸੀ, ਵੇਖੋ ਗੱਲ ਆਪਣੀ ਉਹਦੇ ਇਰਦ ਗਿਰਦ ਹੀ ਘੁੰਮੀ ਜਾਂਦੀ ਹੈ, ਕਿਉਂਕਿ ਆਪਣਾ ਸਬਜੈਕਟ ਵੀ ਉਹੀ ਹੈ।
ਹੂੰ
ਆਖਰਕਾਰ ਗੱਲ ਆਪਾਂ ਨੂੰ ਇਹ ਕਿਸੇ ਬੰਦੇ ਨੂੰ ਵੀ ਪੁੱਛ ਲਓ ਤੁਸੀਂ, ਮੁੱਕਦੀ ਉੱਥੇ ਹੀ ਦਿਸਦੀ ਹੈ ਵੀ ਆਉਣ ਵਾਲੀ ਤੀਜੀ ਜਾਂ ਚੌਥੀ ਪੀੜ੍ਹੀ ਵੀ ਭੁੱਲ ਜੂਗੀ, ਪਿੱਛੇ ਹਟ ਜੂਗੀ।
ਮੈਨੂੰ ਤਾਂ ਇਹ ਵੀ ਲੱਗਦਾ ਵੀ ਕੁਛ ਇਹ ਮਾਂ ਪਿਓ ਦੇ ਦੋਸ਼ ਇਹ ਵੀ ਆ। ਤੁਸੀਂ ਕਿਹਾ ਵੀ ਹੁਣ ਆਪਣਾ ਉੱਥੇ ਲੈ ਕੇ ਜਾਓ ਕੋਈ ਵੀ ਪ੍ਰੋਗਰਾਮ ਹੁੰਦਾ ਜਾਂ ਹਨਾ, ਪਰ ਮੈਂ ਬੜੇ ਨੋਟ ਕੀਤੇ ਜਦੋਂ ਉੱਧਰ ਜਾਂਦੇ ਆ ਨਾ ਤੇ ਕਹਿ ਦੇਣਗੇ ਸਾਡਾ ਤਾਂ ਬੱਚਾ ਆਹ ਖਾਂਦਾ ਨਹੀਂ, ਸਾਡਾ ਬੱਚਾ ਕਰ ਨਹੀਂ ਸਕਦਾ। ਉਹ ਫਿਰ ਆਪਾਂ ਆਪਦੇ ਕਲਚਰ ਤੋਂ ਪਹਿਲਾਂ ਹੀ ਛੱਡ ਰਹੇ ਉਹਨਾਂ ਨੂੰ।
ਵੇਖੋ,
ਜਦੋਂ ਉਹ ਪੰਜਾਬ ਦੀ ਰੋਟੀ ਨਹੀਂ ਖਾਊਗਾ, ਪੀਜ਼ਿਆਂ ਤੇ ਹੋ ਜਾਊਗਾ, ਮਤਲਬ ਆਪਾਂ ਤਾਂ ਕਲਚਰ ਛੱਡਤਾ ਪਿੱਛੇ ਉੱਥੇ।
ਹਾਂ, ਇਹਦੇ ਮਾਰੇ ਤਾਂ ਆਪਾਂ ਲੈ ਕੇ ਗਏ ਸੀ ਉਹਨੂੰ ਇਹਨਾਂ ਚੀਜ਼ਾਂ ਵਾਸਤੇ ਵੀ ਉੱਥੇ ਯਾਰ ਦਾਲ ਰੋਟੀ ਕਿਹਨੂੰ ਆਂਹਦੇ ਆ, ਸਾਗ ਕਿਹਨੂੰ ਆਂਹਦੇ ਆ।
ਆਪਾਂ ਰੋਟੀ ਮਾਰੇ ਆਏ ਸੀ ਇੱਥੇ।
ਵੈਸੇ ਤਾਂ ਇੱਥੇ ਵੀ ਲੋਕ ਬਣਾਉਂਦੇ ਆ, ਘਰਾਂ 'ਚ ਸਭ ਕੁਝ ਕਰਦੇ ਆ, ਪਰ ਇੱਕ ਉੱਥੋਂ ਦਾ ਹੁਣ ਉੱਥੇ ਮੰਨ ਲਓ ਪੇਂਡੂ ਦੇਸੀ ਚੁੱਲ੍ਹੇ 'ਤੇ ਬਣਨਾ ਸਾਰਾ ਕੁਝ, ਉੱਥੇ ਮਾਹੌਲ ਕਿਹੋ ਜਿਹਾ ਪਰਿਵਾਰ ਦਾ, ਘਰ 'ਚ ਪਸ਼ੂ ਵੀ ਖੜ੍ਹੇ ਆ, ਚੰਗੀਆਂ ਮੱਝਾਂ ਖੜ੍ਹੀਆਂ, ਹੈ ਨਾ, ਟਰੈਕਟਰ ਖੜ੍ਹਾ, ਘਰ 'ਚੋਂ ਬੱਚਾ ਸਾਰਾ ਕੁਝ ਵੇਂਹਦਾ।
ਹੂੰ
ਉਹਨੂੰ ਖੇਤ ਲੈ ਕੇ ਜਾਓ, ਉਹਨੂੰ ਪਤਾ ਲੱਗੇ ਯਾਰ ਮਿੱਟੀ 'ਤੇ ਨੰਗੇ ਪੈਰੀਂ ਵੀ ਤੁਰੇ ਫਿਰਦੇ ਆ। ਤਾਂ ਹੁਣ ਇੱਥੇ ਤਾਂ ਆਪਾਂ ਨੂੰ ਪਤਾ ਨਾ, ਚਾਹੇ ਕੋਈ ਖੇਤਾਂ 'ਚ ਹੀ ਕੰਮ ਕਰਦਾ, ਜਰਾਬਾਂ ਬੂਟ ਪਾ ਕੇ ਕਰਦਾ, ਉੱਥੇ ਆਪਾਂ ਨੂੰ ਪਤਾ ਹੋਊ ਗਾਰੇ 'ਚ ਵੜਿਆ ਫਿਰਦਾ ਕੋਈ। ਬੱਚੇ ਨੂੰ ਬਚਪਨ 'ਚ ਮਿੱਟੀ 'ਚ ਜਿੰਨਾ ਚਿਰ ਖੇਡਣਾ ਨਾ ਮਿਲੇ, ਅੱਗੇ ਤਾਂ ਇਹ ਆਂਹਦੇ ਹੁੰਦੇ ਸੀ ਕਿ ਜਿਹੜਾ ਬੱਚਾ ਮਿੱਟੀ 'ਚ ਹੀ ਨਹੀਂ ਖੇਡਿਆ ਉਹਦਾ ਸਰੀਰ ਦਾ ਵਿਕਾਸ ਹੀ ਨਹੀਂ ਪੂਰਾ ਹੋ ਸਕਦਾ। ਅਸੀਂ ਤਾਂ ਜਿਵੇਂ ਰੁੱਗ ਰੁੱਗ ਮਿੱਟੀ ਖਾ ਵੀ ਜਾਂਦੇ ਸਾਂ, ਸਾਡੇ ਕੁੱਟ ਵੀ ਪੈ ਜਾਂਦੀ ਸੀ ਕਈ ਵਾਰੀ, ਹੈ ਨਾ।
ਹੂੰ
ਤਾਂ ਅਸੀਂ ਤਾਂ ਵੇਖਿਆ ਨਹੀਂ ਕਦੇ ਕੋਈ ਬੱਚਾ ਮਿੱਟੀ ਖਾ ਕੇ ਮਰ ਗਿਆ ਹੋਵੇ ਜਾਂ ਬੱਚਾ ਲਿਬੜਨ ਦੀ ਵਜ੍ਹਾ ਨਾਲ ਬਿਮਾਰ ਹੋ ਗਿਆ ਹੋਵੇ।
ਹੂੰ
ਤੁਸੀਂ ਆਮ ਵੇਖੋ ਇੱਕ ਚੀਜ਼, ਗਰੀਬ ਲੋਕਾਂ ਦੇ ਬੱਚੇ ਆ ਜਿਹੜੇ ਸੜਕਾਂ 'ਤੇ ਕੰਮ ਕਰਨ ਵਾਲੇ, ਈਵਨ ਮਜ਼ਦੂਰੀ ਕਰਨ ਵਾਲੇ, ਉਹਨਾਂ ਦੇ ਬੱਚੇ ਮਿੱਟੀ 'ਚ ਖੇਡਦੇ ਰਹਿੰਦੇ ਆ। ਮੈਨੂੰ ਤਾਂ ਨਹੀਂ ਲੱਗਿਆ ਕਦੇ ਵੀ ਉਹਨਾਂ ਦੇ ਬੱਚੇ ਉਸ ਵਜ੍ਹਾ ਨਾਲ ਬਿਮਾਰ ਹੋ ਗਏ ਹੋਣ ਜਾਂ ਉਹ ਸਾਡੇ ਨਾਲੋਂ ਘੱਟ ਉਮਰ ਭੋਗ ਕੇ ਗਏ ਹੋਣ।
ਤਾਂ ਸਾਨੂੰ ਇਹ ਡਰ ਲੱਗਿਆ ਰਹਿੰਦਾ। ਤੇਰੀ ਜਿਹੜੀ ਗੱਲ ਦਾ ਮੈਂ ਜਵਾਬ ਤਾਂ ਦਿੰਦਾ ਕਿ ਇੱਥੋਂ ਬੱਚੇ ਲੈ ਕੇ ਜਾਂਦੇ ਆ, ਈਵਨ ਉੱਥੋਂ ਤੱਕ ਕੋਸ਼ਿਸ਼ ਕਰਦੇ ਮੇਰਾ ਬੱਚਾ ਦੂਜੇ ਬੱਚਿਆਂ 'ਚ ਨਾ ਰਲੇ ਯਾਰ, ਇਹਨਾਂ ਵਾਲੀਆਂ ਮਾੜੀਆਂ ਆਦਤਾਂ ਸਿੱਖ ਜੂ ਇਹਨਾਂ ਨਾਲ ਕੀ ਗੱਲ ਯਾਰ, ਉਹ ਸਾਰੇ ਬੱਚੇ ਮਾੜੇ ਨਹੀਂਗੇ, ਉਹਨਾਂ 'ਚ ਸਾਰੀਆਂ ਆਦਤਾਂ ਮਾੜੀਆਂ।
ਉਹ ਉਹਨਾਂ ਦੇ ਮਾਂ ਪਿਓ ਤਾਂ ਇਹੀ ਸੋਚਦੇ ਸਾਡਾ ਬੱਚਾ ਬਹੁਤ ਵਧੀਆ,
ਹਾਂ ਬਿਲਕੁਲ ਬਿਲਕੁਲ, ਪਰ ਉਹ ਇੱਥੋਂ ਵਾਲੇ ਦੇ ਇੱਕ ਮਨ 'ਚ ਉਹ ਚੀਜ਼ ਆ ਜਾਂਦੀ ਯਾਰ ਨਹੀਂ ਇਹ ਲਿਬੜਿਆ ਜਾਂ ਮੇਰਾ ਬੱਚਾ ਇਹਦੀਆਂ ਵਾਲੀਆਂ ਗੱਲਾਂ ਨਾ ਸਿੱਖ ਜੇ। ਜਦੋਂ ਉਹਦੀਆਂ ਜਾਣਾ ਤਾਂ ਸੀ ਉਹਨੂੰ ਸਿਖਾਉਣ ਵਾਸਤੇ ਉਹ ਚੀਜ਼, ਉਹਨੂੰ ਉਹ ਵਿਖਾਉਣ ਵਾਸਤੇ
ਵੀ ਸਾਡਾ ਇਹੋ ਜਿਹਾ ਕਲਚਰ ਸੀਗਾ।
ਹਾਂ, ਤੇ ਉਹਦੇ 'ਚ ਅਸੀਂ ਰਲਣ ਤੋਂ ਡਰਦੇ ਹਾਂ ਕਿ ਨਹੀਂ ਯਾਰ ਇਹਨਾਂ ਜਵਾਕਾਂ ਨਾਲ ਨਾ ਮੇਰਾ ਜਵਾਕ ਖੇਡੇ, ਇਹਨੂੰ ਕੋਈ ਸੱਟ ਫੇਟ ਨਾ ਮਾਰ ਦੇਣ, ਊਂ ਹੀ ਡਰੀ ਜਾਣਾ ਮਤਲਬ ਨਜਾਇਜ਼ ਹੀ। ਤਾਂ ਉਹ ਵੀ ਇੱਕ ਦੂਰ ਕਰਨ ਦਾ ਸਾਡਾ ਬਹੁਤ ਵੱਡਾ ਕਾਰਨ ਹੈ। ਵਿਆਹਾਂ ਸ਼ਾਦੀਆਂ 'ਚ ਵੇਖੋ ਉੱਥੇ ਆਪਾਂ ਖੁੱਲ੍ਹ ਕੇ ਨੱਚਦੇ ਹਾਂ, ਕੁੱਦਦੇ ਹਾਂ, ਹੈ ਨਾ। ਖੇਤ ਜਾਓ ਕਦੇ ਉਹਨੂੰ ਟਰੈਕਟਰ 'ਤੇ ਬਿਠਾਓ ਬੱਚੇ ਨੂੰ ਯਾਰ, ਹੈ ਨਾ। ਜੇ ਕੋਈ ਮੈਂਹ ਚੋਈ ਜਾਂਦਾ ਉਹਨੂੰ ਮੱਝ ਚੋਣ ਦਾ ਦੱਸੋ ਵੀ ਐਂ ਚੋਈ ਦੀ ਆ ਪੁੱਤ, ਜੇ ਜੋੜਨਾ ਉਹਨੂੰ ਜੜ੍ਹ ਨਾਲ, ਕੋਸ਼ਿਸ਼ਾਂ ਹੋ ਸਕਦੀਆਂ। ਮੇਰੇ ਕਹਿਣ ਦਾ ਮਤਲਬ ਆ ਸਾਲ 'ਚ 2 ਮਹੀਨੇ, ਹਰ ਸਾਲ ਨਹੀਂ, ਦੂਜੇ ਤੀਜੇ ਸਾਲ ਜਦੋਂ ਉਹਦੇ ਦਿਮਾਗ 'ਚ ਉਹ ਚੀਜ਼ਾਂ ਨਿਕਲਣ ਨਾ ਦਿਓ। ਦੂਜੇ ਕੁ ਸਾਲ ਨੂੰ ਨਿਕਲਦੀ ਹੁੰਦੀ ਬੰਦੇ ਦੇ ਦਿਮਾਗ 'ਚੋਂ ਚੀਜ਼, ਉਦੋਂ ਨੂੰ ਫੇਰ ਲੈ ਜਾਓ, ਤਾਂ ਸਾਡੀ ਜੜ੍ਹ ਜੁੜੀ ਰਹੂਗੀ ਅਸੀਂ ਆਪਦੇ ਕਲਚਰ ਨਾਲ।
ਕਿੱਦਾਂ ਜੋੜ ਸਕਦੇ ਹੋ ਤੁਹਾਡੇ ਹਿਸਾਬ ਨਾਲ, ਕਿਹੜੇ ਕਿਹੜੇ ਹੈਗੇ ਪੁਆਇੰਟ?
ਪੁਆਇੰਟ ਤਾਂ ਬੜੇ ਆ। ਵੇਖੋ, ਇੱਕ ਤਾਂ ਇੱਥੇ ਵੀ ਪੰਜਾਬੀ ਜ਼ਰੂਰ ਪੜ੍ਹਾਓ ਬੱਚਿਆਂ ਨੂੰ। ਸਾਡੀ ਪੰਜਾਬੀ ਭਾਸ਼ਾ 'ਚ ਨਾ ਇੱਕ ਮਨੋਰੰਜਨ ਵੀ ਆ। ਸਾਡੇ ਕਈ ਵਰਡ ਇਹੋ ਜਿਹੇ ਆ, ਹੁਣ ਹਿੰਦੀ 'ਚ ਕਹਿ ਦੇਣਗੇ ਖਿੜਕੀ ਆ, ਪੰਜਾਬੀ 'ਚ ਆ ਬਾਰੀ ਉਡਾ ਦੇ ਯਾਰ। ਹੁਣ ਕਿਸੇ ਨੂੰ ਕਹਿ ਦੇ ਬਾਰੀ ਉਡਾ ਦੇ, ਹੋ ਸਕਦਾ ਜ਼ਿਆਦਾ ਪੜ੍ਹੇ ਲਿਖੇ ਦੇ ਸਮਝ ਹੀ ਨਾ ਆਵੇ, ਉਹ ਤਾਂ ਆਖੂਗਾ ਵੀ ਖਿੜਕੀ ਬੰਦ ਕਰ ਦੇ, ਆਪਾਂ ਆਖਣਾ ਬਾਰੀ ਭੇੜ ਦੇ। ਸਾਡੇ ਵਰਡ ਵੇਖੋ ਕਿੰਨੇ ਕਿੰਨੇ ਵਧੀਆ, ਖੁੱਲ੍ਹੇ ਡੁੱਲੇ ਆ। ਪੰਜਾਬੀ ਭਾਸ਼ਾ ਪੜ੍ਹੇ ਉਹ, ਪੰਜਾਬੀ ਖੇਡਾਂ ਬਾਰੇ ਜਾਣਕਾਰੀ ਰੱਖੇ, ਘਰ 'ਚ ਪਰਿਵਾਰ ਜਿੰਨੇ ਆ ਸਾਰੇ ਪੰਜਾਬੀ ਬੋਲਣ ਬੱਚਿਆਂ ਨਾਲ। ਉਹਨਾਂ ਨੂੰ ਇਹ ਕਹਿ ਦੇਣ, ਪਰ ਪਿਆਰ ਨਾਲ ਹੀ ਕਹਿਣਾ ਹੁੰਦਾ ਬੱਚੇ ਨੂੰ। ਵੇਖੋ ਹਰ ਚੀਜ਼ ਝਿੜਕ ਕੇ ਨਹੀਂ ਕਹੀ ਜਾਂਦੀ, ਸਾਰੀਆਂ ਚੀਜ਼ਾਂ ਵਰਾ ਕੇ ਵੀ ਨਹੀਂ ਕੀਤੀਆਂ ਜਾਂਦੀਆਂ ਬੱਚੇ 'ਤੇ, ਕੁਝ ਤੁਹਾਡਾ ਥੋੜ੍ਹਾ ਬਹੁਤਾ ਹੋਣਾ ਵੀ ਚਾਹੀਦਾ ਕੰਟਰੋਲ।
ਇਹ ਤਰਾਸਦੀ ਮੈਂ ਇੱਕ ਇਹ ਵੀ ਮੰਨਦਾ, ਅੱਜ ਕੱਲ੍ਹ ਇੱਥੇ ਦੇਖੀਦਾ ਨਾ, ਬੱਚੇ ਨੇ ਤੇ ਪੰਜਾਬੀ ਕੀ ਸਿਖਾਉਣੀ ਆਪਾਂ, ਮਾਂ ਪਿਓ ਇੰਗਲਿਸ਼ ਸਿੱਖ ਰਿਹਾ ਵੀ ਸਾਨੂੰ ਬੱਚੇ ਨਾਲ ਟੋਕ ਕਰਨੀ ਆ ਜੇ,
ਹਾਂ ਵੇਖੋ ਅਸੀਂ ਆਮ
ਗੱਲਾਂ ਕਰਨੀਆਂ ਆ ਜੇ। ਇੱਕ ਇਹ ਤਰਾਸਦੀ ਆ ਵੀ ਬੱਚੇ ਨੂੰ ਨਹੀਂ ਆਪਾਂ ਸਿਖਾ ਰਹੇ ਪੰਜਾਬੀ, ਆਪਾਂ ਆਪ ਸਿੱਖ ਰਹੇ ਹਾਂ ਅੱਜ।
ਤੇ ਜਿਹੜੀ ਚੀਜ਼ ਸਾਡੇ ਵਾਸਤੇ ਆਮ, ਸਾਡੀ ਪੀੜ੍ਹੀ ਵਾਸਤੇ ਸਿੱਖਣੀ ਔਖੀ ਹੈ, ਕਿਉਂ 10 ਪੜ੍ਹਿਆ ਕੋਈ ਘੱਟ ਪੜ੍ਹਿਆ ਜਾਂ ਨਹੀਂ ਵੀ ਪੜ੍ਹਿਆ, ਤਾਂ ਉਹ ਵਰਡ 'ਤੇ ਤੁਹਾਡੀ ਗੱਲ ਬਿਲਕੁਲ ਸਹੀ ਆ ਵੀ ਸਿੱਖਦਾ ਹੈ।
ਉਹੀ ਹੈ ਨਾ। ਹਾਂ,
ਉਹ ਇਹ ਨਹੀਂ ਸੋਚਦਾ ਯਾਰ ਵੀ ਬੱਚੇ ਨੂੰ।
ਮਤਲਬ ਤੁਸੀਂ ਸਿਖਾਉਣਾ ਹੀ ਨਹੀਂ ਚਾਹੁੰਦੇ।
ਹਾਂ ਮੈਂ ਕਹਿ ਦਿਆਂ ਯਾਰ ਤੂੰ ਮੇਰੇ ਨਾਲ ਪੰਜਾਬੀ 'ਚ ਗੱਲ ਕਰ ਲਾ। ਮੈਂ ਨਾ ਇੱਥੇ ਤੁਹਾਡੇ ਕੋਲੇ ਆਇਆ, ਮੈਂ ਇੱਕ ਸਟੋਰ 'ਤੇ ਕਿਰਾਂ ਸੀ ਖੜ੍ਹੇ, ਮੈਨੂੰ ਬੜੀ ਖੁਸ਼ੀ ਹੋਈ। ਉਹ ਕੁੜੀ ਸੀ ਪੰਜਾਬੀ ਸੀ, ਛੋਟੀ ਉਮਰ ਦੀ ਸਟੂਡੈਂਟ ਹੋਊਗੀ ਮੇਰੇ ਖਿਆਲ, ਪਾਰਟ ਟਾਈਮ ਜੋਬ ਕਰਦੀ ਹੋਊ ਕੋਈ। ਉਹਨੇ ਮੈਨੂੰ ਹੱਥ ਬੰਨ੍ਹ ਕੇ ਸਤਿ ਸ੍ਰੀ ਅਕਾਲ ਅੰਕਲ ਕਹਿ ਕੇ ਬੁਲਾਇਆ, ਮੈਨੂੰ ਬੜੀ ਖੁਸ਼ੀ ਹੋਈ। ਹੁਣ ਜੇ ਉਹੀ ਕੁੜੀ ਗੁੱਡ ਮਾਰਨਿੰਗ ਜੇ ਉਹ ਕੁਛ ਹੋਰ ਕਹਿ ਦਿੰਦੀ ਤਾਂ ਗੱਲ ਤਾਂ ਉਨੀ ਸੀ ਨਾ। ਉਹਦਾ ਕਲਚਰ ਸਾਂਭ ਕੇ ਰੱਖਿਆ ਹੋਇਆ ਇੱਥੇ ਆਉਣ ਦੇ ਬਾਵਜੂਦ। ਮੈਨੂੰ ਨਹੀਂ ਪਤਾ ਉਹ ਕੁੜੀ ਇੱਧਰ ਦੀ ਬੋਰਨ ਸੀ ਜਾਂ ਇੰਡੀਆ ਤੋਂ ਆਈ ਆ ਜਾਂ ਕਿਵੇਂ ਵੀ ਆ, ਪਰ ਇਹ ਚੀਜ਼ਾਂ ਸਾਡੇ 'ਚ ਵੀ ਹੋ ਸਕਦੀਆਂ। ਵੇਖੋ ਇੱਥੋਂ ਦੇਸ਼ ਦੇ ਹਿਸਾਬ ਨਾਲ, ਇੱਥੋਂ ਦੇ ਕਾਰੋਬਾਰ ਦੇ ਹਿਸਾਬ ਨਾਲ, ਆਪਾਂ ਇੱਥੋਂ ਦੀ ਲੈਂਗੁਏਜ ਹਿਸਾਬ ਨਾਲ ਚੱਲਣਾ ਪੈਂਦਾ। ਜੇ ਤਾਂ ਸਾਹਮਣੇ ਕੋਈ ਅੰਗਰੇਜ਼ ਆਇਆ ਤੁਹਾਡੇ, ਤੁਸੀਂ ਬੋਲੋ ਉਹਦੇ ਨਾਲ ਅੰਗਰੇਜ਼ੀ ਗੁੱਡ ਵੈਲ ਗੁੱਡ ਆ, ਹਨਾ। ਪਰ ਜੇ ਤੁਹਾਨੂੰ ਕੋਈ ਪੰਜਾਬੀ ਬੰਦਾ ਸਟੋਰ ਤੇ ਆਇਆ ਤੁਹਾਡੇ ਕੋਲੇ, ਤੁਸੀਂ ਵੀ ਅੱਗੋਂ ਪੰਜਾਬੀ ਹੋ।
ਹੂੰ।
ਇਹ ਚੀਜ਼ਾਂ ਸਾਡੇ ਬੱਚੇ ਵੇਖਣ ਕਿ ਨਹੀਂ ਯਾਰ ਪੰਜਾਬੀ ਵੱਧ ਬੋਲੀ ਜਾ ਰਹੀ ਹੈ, ਅਸੀਂ ਇੱਕ ਦੂਜੇ ਨਾਲ ਤਾਂ ਪੰਜਾਬੀ 'ਚ ਹੀ ਗੱਲ ਕਰੀਏ। ਇਹ ਵੀ ਸਾਡੇ ਸਮਾਜ 'ਚ ਹੈ ਹੀ ਹੈ ਕਾਮ ਯਾਰ, ਅਸੀਂ ਵੱਡਾ ਮੰਨਦੇ ਆ ਯਾਰ ਵੀ ਮੈਂ ਅੰਗਰੇਜ਼ੀ ਬੋਲਦਾ ਤਾਂ ਮੈਂ ਖਰੇ ਕਿ ਹਾਂ, ਅਸੀਂ ਪੰਜਾਬੀ ਭਾਸ਼ਾ ਨੂੰ ਆਪ ਹੀ ਨੀਵੀਂ ਕਰੀ ਜਾਂਦੇ ਹਾਂ।
ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਅੱਜ ਕੱਲ੍ਹ।
ਤਾਂ ਸਾਡੇ ਬੱਚੇ ਫਿਰ ਉਹ ਕੀ ਸਮਝਣ ਲੱਗ ਜਾਂਦੇ ਆ ਕਿ ਨਹੀਂ ਯਾਰ ਸਾਡੀ ਭਾਸ਼ਾ 'ਚ ਕੋਈ ਕਮੀ ਤਾਂ ਹੈ ਜਿਹੜੀ ਇਹ ਨੀਵੀਂ, ਹਰ ਬੰਦਾ ਇਹਨੂੰ ਨੀਵੀਂ ਕਰਦਾ। ਅਸੀਂ ਵੇਖੋ, ਅਸੀਂ ਆਪ ਦੀ ਚੀਜ਼ ਨੂੰ ਆਪ ਹੀ ਨੀਵੀਂ ਕਰਦੇ ਹਾਂ, ਕੋਈ ਨਹੀਂ ਕਰ ਸਕਦਾ। ਆਪਦੀ ਚੀਜ਼ ਦੀ ਸ਼ਾਨ ਵੀ ਅਸੀਂ ਆਪ ਬਣਾਉਣੀ ਹੁੰਦੀ ਹੈ ਤੇ ਉਹਨੂੰ ਨੀਵਿਆਂ ਵੀ ਆਪ ਹੀ ਕਰਨਾ ਹੁੰਦਾ। ਅਸੀਂ ਪੰਜਾਬੀ ਭਾਸ਼ਾ ਨਾਲ ਜੁੜੇ ਰਹੀਏ ਨਾ, ਤਾਂ ਸਮਝ ਲਓ ਅਸੀਂ ਮੁੱਢ ਨਾਲ ਜੁੜ ਗਏ, ਸਾਡੀ ਮਾਂ ਬੋਲੀ ਹੈ।
ਮੁੱਢ। ਹੂੰ।
ਤਾਂ ਉਹਦੇ ਬਾਅਦ ਵਾਲੀਆਂ ਜਿਹੜੀਆਂ ਗੱਲਾਂ, ਜਿਵੇਂ ਅੱਗੇ ਆਪਾਂ ਗੱਲ ਕੀਤੀ, ਪੰਜਾਬ ਜਾਣ ਬੱਚੇ, ਉੱਥੇ ਵੇਖਣ ਨਹੀਂ ਯਾਰ ਅਸੀਂ ਜ਼ਮੀਨਾਂ ਜਾਇਦਾਦਾਂ ਵਾਲੇ ਆ, ਅਸੀਂ ਜੱਟ ਹੁੰਦੇ ਆ। ਹੋ ਸਕਦਾ ਇੱਥੇ ਛੋਟੇ ਛੋਟੇ ਬੱਚੇ ਆ ਜਿਹੜੇ ਜਮਾਂ ਹੀ ਜੰਮਣਗੇ ਦੂਜੀ ਤੀਜੀ ਪੀੜ੍ਹੀ 'ਚ, ਉਹਨਾਂ ਨੂੰ ਇਹ ਨਾ ਪਤਾ ਵੀ ਅਸੀਂ ਜੱਟ ਹੁੰਦੇ ਸੀ। ਤਾਂ ਆਪਣਾ ਇੱਕ ਵੱਖਰਾ ਰੁਤਬਾ ਜੱਟ ਕੌਮ ਦਾ, ਖਾਸ ਕਰਕੇ ਪੰਜਾਬੀਆਂ ਦਾ, ਉਹਨੂੰ ਕਾਇਮ ਰੱਖਣਾ ਸਾਡੇ ਵੱਡਿਆਂ ਦਾ, ਦਾਦੇ ਦਾਦੀਆਂ ਦਾ, ਮਾਂ ਪਿਓ ਦਾ ਕਰ ਸਕਦੇ ਹਾਂ ਅਸੀਂ, ਬਹੁਤ ਹੱਦ ਤੱਕ ਕਰ ਸਕਦੇ ਹਾਂ। ਤੇ ਪਰ ਅਖੀਰ 'ਚ ਗੱਲ ਆ ਕੇ ਮੁੱਕਦੀ ਉੱਥੇ ਹੀ ਹੈ ਵੀ ਜਦੋਂ ਰਹਿਣਾ ਹੀ ਇੱਥੇ ਹੈ ਤਾਂ ਫਿਰ ਹੋਊਗਾ ਤਾਂ ਉਹੀ ਜਿਹੜਾ ਤੁਸੀਂ ਸ਼ੁਰੂ 'ਚ ਕਿਹਾ ਸੀ ਵੀ ਤੀਜੀ ਕੁ ਪੀੜ੍ਹੀ ਹੈ ਜਿਹੜੀ, ਚੌਥੀ ਲਾ ਲਓ ਵੱਧ ਤੋਂ ਵੱਧ, ਉਹ ਪਿੰਡ ਉਹਨੇ ਜਾਣਾ ਨਹੀਂ, ਜ਼ਮੀਨ ਉੱਥੋਂ ਖਤਮ ਹੋ ਜੂਗੀ ਤੇ ਘਰ ਵਾਲਾ ਥਾਂ ਤਾਂ ਫਿਰ ਜੋ ਜ਼ਮੀਨ ਨਾ ਰਹੀ ਫਿਰ ਘਰ ਵਾਲਾ ਥਾਂ ਵੀ ਕਾਹਦਾ ਰਹਿਣਾ ਉਹ ਵੀ।
ਹੌਲੀ ਹੌਲੀ ਖਤਮ ਕਰਨੀ ਪੈਣੀ ਉਹਨਾਂ ਨੂੰ। ਜਦੋਂ ਨਵੀਂ ਪੀੜ੍ਹੀ ਆ ਗਈ ਉੱਥੇ ਫਿਰ ਰਹਿਣੇ ਕਿਸੇ ਨੇ ਨਹੀਂ।
ਬਿਲਕੁਲ ਬਿਲਕੁਲ। ਤੇ ਇਹ ਸਾਰਾ ਕੁਛ ਨਾ ਜਿਹੜਾ ਖਾਤਮੇ ਵੱਲ ਨੂੰ ਆ, ਪੰਜਾਬ ਨਾਲੋਂ ਟੁੱਟ ਰਹੇ ਹਾਂ ਅਸੀਂ, ਜੜ੍ਹ ਸਾਡੀ ਟੁੱਟ ਜੂਗੀ। ਇਹਦਾ ਸਾਡੇ ਪੰਜਾਬ ਨੂੰ ਬਹੁਤ ਵੱਡਾ ਇੱਕ ਨੁਕਸਾਨ ਕਹਿ ਸਕਦੇ ਹਾਂ। ਕਿਉਂ ਸਾਡੀ ਗਿਣਤੀ ਘਟਦੀ ਇਸ ਤਰ੍ਹਾਂ ਕਹਿਣਾ, ਅਸੀਂ ਕੈਨੇਡੀਅਨ, ਆਸਟ੍ਰੇਲੀਅਨ ਜਾਂ ਅਮਰੀਕਨ ਹੋ ਜਾਵਾਂਗੇ, ਪੰਜਾਬੀ ਨਹੀਂ ਹੋਵਾਂਗੇ ਉਦੋਂ। ਤਾਂ ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ, ਕੋਸ਼ਿਸ਼ ਕਰਨੀ ਚਾਹੀਦੀ ਹੈ, ਸਾਰਿਆਂ ਨੂੰ ਹੀ ਹੱਲ ਲੱਭਣੇ ਚਾਹੀਦੇ। ਵੇਖੋ ਆਪਾਂ ਇਹ 10-15 ਮਿੰਟ ਦੀ ਗੱਲਬਾਤ 'ਚ ਸਾਰਿਆਂ ਨੂੰ ਸਾਰੇ ਹੱਲ ਨਹੀਂ ਦੇ ਸਕਦੇ। ਇਹ ਇੱਕ ਆਪਣਾ ਹਾਂ ਕਿ ਇੰਨੀਆਂ ਗੱਲਾਂ ਨਾਲ ਹੀ ਸਾਰਾ ਕੁਝ ਹੋ ਜਾਣਾ।
ਨਾ ਹੀ ਕਿਸੇ ਨੇ ਮੰਨਣਾ ਹੀ ਹੁੰਦਾ ਇੰਨਾ।
ਸਾਰੇ ਹੀ ਹਰ ਬੰਦੇ ਦੇ ਦਿਮਾਗ 'ਚ ਕੋਈ ਗੱਲ ਆਉਂਦੀ ਹੈ ਕਿ ਯਾਰ ਕੀ ਕੀਤਾ ਜਾ ਸਕਦਾ, ਉਹ ਕਰੇ ਆਪਦੀ ਸੋਝੀ ਅਨੁਸਾਰ, ਆਪਦੀ ਸਮਝ ਅਨੁਸਾਰ, ਤਾਂ ਇਹ ਚੀਜ਼ਾਂ ਦੇ ਹੱਲ ਹੋ ਸਕਦੇ ਤੇ ਇਹਨਾਂ ਤੋਂ ਬਚਿਆ ਜਾ ਸਕਦਾ।
ਹਾਂਜੀ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਊਗਾ ਤੇ ਕੋਸ਼ਿਸ਼ ਜ਼ਰੂਰ ਕਰਿਆ ਕਰੋ ਆਪਣੇ ਬੱਚਿਆਂ ਨਾਲ ਪੰਜਾਬੀ 'ਚ ਗੱਲ ਕਰੋ, ਉਹਨਾਂ ਨੂੰ ਪੰਜਾਬ ਬਾਰੇ ਦੱਸੋ, ਆਪਣੇ ਪੁਰਖਿਆਂ ਬਾਰੇ ਦੱਸੋ, ਬਜ਼ੁਰਗਾਂ ਬਾਰੇ ਜ਼ਰੂਰ ਦੱਸਿਆ ਕਰੋ, ਉਹਨਾਂ ਦਾ ਦਾਦਾ ਕੌਣ ਸੀ, ਪੜਦਾਦਾ ਕੌਣ ਸੀ, ਕਿਹੜਾ ਲਾਣਾ ਸੀ, ਕਿਹੜੇ ਪਿੰਡ ਤੋਂ ਆਪਾਂ। ਤੇ ਇਹਨਾਂ ਚੀਜ਼ਾਂ ਨਾਲ ਕੀ ਆਪਣੀ ਜਿਹੜੀ ਪੰਜਾਬੀ ਕਮਿਊਨਿਟੀ ਸਟਰੋਂਗ ਹੁੰਦੀ ਆ। ਤੇ ਇਦਾਂ ਦੇ ਹੀ ਟੌਪਿਕ ਲੈ ਕੇ ਤੁਹਾਡੇ ਸਾਹਮਣੇ ਜ਼ਰੂਰ ਪੇਸ਼ ਹੁੰਦੇ ਰਵਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਊਗਾ। ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਵੇਂ ਨਵੇਂ ਇਦਾਂ ਹੀ ਪੌਡਕਾਸਟ ਕਰਦੇ ਰਵਾਂਗੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਸਾਨੂੰ ਕਿੱਦਾਂ ਲੱਗਿਆ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।